ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਹੋਰ ਸੁਣਾਓ ਤੁਸੀਂ ਸਭ ਠੀਕ ਠਾਕ? ਵਧੀਆ, ਆਪਾਂ ਵੀ ਸਾਰੇ ਵਧੀਆ। ਕੱਲ ਬਸ ਥੋੜੀ ਜਿਹੀ ਥਕਾਵਟ ਹੋ ਗਈ ਸੀ, ਪਰ ਹੁਣ ਨਵੀਂ ਸਵੇਰ, ਫਰੈਸ਼ ਫੇਰ। ਤੇ ਕਿਤੇ ਜਾ ਕੇ ਥੋੜਾ ਜਿਹਾ ਲੱਗਦਾ ਹੀ ਹੈ ਨਾ ਅਨਕੰਫਰਟੇਬਲ, ਭਾਵੇਂ ਕਿੰਨਾ ਵੀ ਕੋਈ ਕਰਦਾ ਹੈ ਨਾ, ਤੇ ਫਿਰ ਵੀ ਥੋੜਾ ਜਿਹਾ ਲੱਗਦਾ ਆ। ਤੇ ਬਸ ਹੁਣ ਵਧੀਆ ਹੋ ਗਿਆ, ਰੈਸਟ ਕਰ ਲਈਏ। ਤੇ ਨਵੀਂ ਗੱਡੀ ਦਾ ਵੇਖੋ ਕਿੰਨਾ ਚਾਅ ਹੁੰਦਾ ਹੈ। ਸਾਡੇ ਸਾਰੇ ਜੀ ਫੇਰ ਗੱਡੀ ਦੇ ਦੁਆਲੇ ਹੋਏ ਨੇ। ਚਲੋ ਆਓ ਤੁਹਾਨੂੰ ਵਿਖਾਉਂਦੇ ਆ, ਆਜੋ। ਜਗ੍ਹਾ ਘੱਟ ਹੋ ਗਈ ਹੈ ਹੁਣ ਨਾ।
ਆਹੋ।
ਅੱਗੇ ਜਗ੍ਹਾ ਖੁੱਲੀ ਸੀ ਸਾਡੀ। ਕੋਈ ਗੱਲ ਨਹੀਂ, ਹੁਣ ਘਰ ਵੱਡਾ ਆਏਗਾ ਫਿਰ। ਉਹਦੇ ਕਰਕੇ ਹੀ ਸਾਨੂੰ ਇੱਕ ਬਾਈਕ ਅੰਦਰ ਲਾਉਣੀ ਪਈ ਹੈ। ਬਾਈਕ ਇੱਕ ਅੰਦਰ ਹੈ ਸਾਡੀ ਤੇ ਗੱਡੀ ਇੱਥੇ ਲਾਈ ਹੈ। ਗੁਰਨਾਜ ਦੀਆਂ ਬਾਈਕ ਵੇਖੋ ਕਿਵੇਂ ਸੁੱਟੀਆਂ ਨੇ। ਉਹ ਤਾਂ ਹੀ ਕੱਲ ਰੋਲਾ ਪਾਉਣ ਡਈ ਸੀਗੀ ਕਿ ਮੇਰੀਆਂ ਬਾਈਕ ਕਿਵੇਂ ਸੁੱਟੀਆਂ। ਹੁਣ ਸਕੂਟੀ ਬਾਹਰ ਕੱਢੀ ਹੈ।
ਇਹਦੇ ਨਾਲ ਇੱਥੇ ਚੀਜ਼ ਕਰਾਉਣੀ ਆਪਾਂ ਹੁਣ। ਹੈਲੋ, ਇੱਥੇ ਲਾਉਣਾ ਆਪਾਂ ਸਪੰਜ ਲਾਉਣਾ ਪੈਣਾ।
ਠੀਕ ਹੈ।
ਕਿਉਂਕਿ ਹਵਾ ਨਾਲ ਗੇਟ ਬੰਦ ਹੁੰਦਾ, ਗੱਡੀ ਦੇ ਇੱਥੇ ਵੱਜਦਾ ਲਾ ਵੇਲੇ।
ਬਾਹਰ ਕੱਢਣ ਲੱਗੇ ਆ ਇਹਨੂੰ, ਜਾਣਾ ਹੈ ਸ਼ਾਇਦ ਕਿਤੇ। ਉਹ ਗੁਰਨਾਜ ਵੀ ਆ ਗਿਆ। ਗੁਰਨਾਜ ਤੇ ਬਸ ਬਾਈਕ ਦੀ ਆਵਾਜ਼ ਸੁਣ ਲੇ, ਕਾਰ ਦੀ ਆਵਾਜ਼ ਸੁਣ ਲੇ, ਝੱਟ ਹੀ ਆ ਜਾਂਦਾ ਬਾਹਰ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਕਿੱਥੇ ਬੈਠਾ ਹੈ?
You will not go anywhere. You will come here.
ਹਾਂਜੀ, ਤੁਸੀਂ ਕਿੱਥੇ ਚੱਲੇ ਹੋ ਪਾਪਾ ਦੇ ਨਾਲ?
ਚਲੋ ਪੁੱਤ, ਮਾਮਾ ਕੋਲ ਚਲੋ। ਮੈਂ ਆਉਣਾ। ਨਹੀਂ, ਮੈਂ ਆਉਣਾ। ਚਲੋ।
ਉਹਨੂੰ ਹੂਟਾ ਲਏ ਬਿਨਾਂ ਨਹੀਂ ਮੰਨਣਾ।
ਉੱਥੋਂ ਤੱਕ ਲੈ ਜਾਓ ਨਾ।
ਆਹੋ ਆਹੋ।
ਬਾਏ। ਹੱਥ ਹੁੱਥ ਨਾ ਉਹਦੇ ਵਿੱਚ ਆ ਜਾਣ। ਏਦਾਂ ਤੇਰੀਆਂ ਉਂਗਲੀਆਂ ਆ ਗਈਆਂ ਇੱਕ ਵਾਰੀ ਵਿੱਚ।
ਪਤਾ ਨਹੀਂ।
ਲਓ, ਉਹਦੇ ਵਿੱਚ ਦੇ ਲਈਆਂ ਏ। ਲਓ ਜੀ, ਗੁਰਨਾਜ ਤੇ ਗਿਆ ਹੂਟਾ ਲੈਣ। ਕਿਵੇਂ ਕਿਵੇਂ?
ਗੁਰਨਾਜ ਉਤਰ ਕੇ ਦੌੜ ਕੇ ਆਈ ਹੈ ਉਹ ਕਰਕੇ, ਮੈਨੂੰ ਫੜ ਕੇ ਮੈਨੂੰ ਬਾਹਰ ਲੈ ਚਲੋ।
ਉਹਨੂੰ ਹੋਏਗਾ ਕਿ ਮੈਂ ਹੂਟੇ ਲੈਣੇ ਨੇ।
ਹੁਣ ਚੈੱਕ ਕਰੋ।
ਮੈਂ ਵੀ ਝੂਟੇ ਲੈਣੇ।
ਲਓ, ਆ ਗਿਆ ਗੁਰਨਾਜ ਹੂਟਾ ਲੈ ਕੇ। ਇਹ ਵੈਸੇ ਆਦਤ ਇਹਨੂੰ ਬੜੀ ਖਰਾਬ ਪੈ ਗਈ ਹੈ, ਜਿਹੜੀ ਚੀਜ਼ ਨਿਕਲੇ ਉੱਤੇ ਹੀ ਹੂਟਾ।
ਉਹਦੇ ਕੋਲ ਨਹੀਂ ਜਾਣਾ।
ਮੈਂ ਫੜਨੀ ਇਹਨੂੰ, ਰੋਏਗੀ। ਨਹੀਂ, ਆ ਗਿਆ, ਆ ਗਿਆ।
ਬਾਏ। ਲਓ ਜੀ, ਗੁਰਨਾਜ ਨੂੰ ਹੂਟਾ ਦੇ ਕੇ ਤੇ ਆਪਾਂ ਚੱਲੇ ਆਂ ਵੀ ਗੱਡੀ ਸਰਵਿਸ ਕਰਾ ਲਿਆਈਏ। ਇੱਕ ਵਾਰੀ ਆਪਣੇ ਹੱਥੀਂ ਕਰਾਈ ਹੋਵੇਗੀ, ਫਿਰ ਟੈਨਸ਼ਨ ਫ੍ਰੀ ਹੋ ਜਾਂਗੇ ਤੇ ਸਰਵਿਸ ਕਰਾ ਕੇ ਲਿਆਉਨੇ ਆ। ਠੀਕ ਹੈ, ਓਕੇ ਜੀ। ਲਓ ਜੀ, ਕੁਰੀਅਰ ਆਇਆ ਏ। ਕਿਹਨੇ ਭੇਜਿਆ?
ਇਹ ਭੇਜਿਆ ਵੱਡੀ mamaa ਨੇ।
ਅੱਛਾ।
ਹਾਂਜੀ।
ਇਹ ਅੰਗਦ ਵਾਸਤੇ ਕੁਰੀਅਰ ਭੇਜਿਆ।
ਖੋਲੀਏ?
ਇਹ ਜਿਹੜੀ ਉਦੋਂ ਸ਼ਾਪਿੰਗ ਹੋਣ ਡਈ ਸੀ ਨਾ ਆਨਲਾਈਨ ਫੋਨ ਦੇ ਉੱਤੇ, ਇਹ ਉਹ ਆਇਆ ਹੋਣਾ।
ਹਾਂ,
ਇਹ ਖੋਲੀਏ।
ਚਲੋ ਖੋਲੋ ਖੋਲੋ।
ਗੁਰਨਾਜ ਵਾਲੇ ਵੇਖੋ, ਗੁਰਨਾਜ ਕਿੰਨਾ ਖੁਸ਼ ਹੋਣ ਡਿਆ ਹੈ।
ਚੰਗਾ ਹੈ, ਸਿੱਧਾ ਐਵੇਂ ਕਰਕੇ ਨਹੀਂ ਮਾਰਿਆ, ਸਿੱਧਾ ਕੱਪੜੇ ਹੀ ਹਨ।
ਅਤੇ ਕੱਪੜੇ ਹੋਣੇ ਨੇ ਸਿੱਧਾ।
ਤੇ ਸਿੱਧੇ ਕੱਪੜੇ ਹੀ ਹੋਣੇ ਹੀ, ਹੋਰ ਕੀ ਹੋਣੇ ਆ? ਚਾਹ ਕਰ ਰੱਖ ਲੈ ਸਾਈਡ ਤੇ ਆ, ਮੂੰਹ ਤੇ ਨਾ ਮਾਰ ਲਈ।
ਕਰਨਾ ਆਪ ਵੜਦੇ ਟੇਪ। ਗੁਰਨਾਜ ਵੇ, ਗੁਰਨਾਜ ਵੇ ਕਿਹੜਾ ਖੁਸ਼ ਹੁੰਦਾ।
ਗੁਰਨਾਜ ਲਈ ਕੁਝ ਨਹੀਂ ਆਇਆ।
ਆਹੋ।
ਬੱਲੇ, ਪਜਾਮਾ ਵੀ ਆ ਗਿਆ।
ਪਜਾਮਾ ਪਾਪਾ ਦਾ ਆਇਆ।
ਅੱਛਾ।
ਆਹ ਇੱਕ ਪਜਾਮਾ ਹੈ।
ਹਾਂ।
ਇਹ ਭੇਜਿਆ ਵੱਡੀ mamaa ਨੇ।
ਲਓ ਵੀ।
ਸ਼ਰਟ ਤਾਂ ਸਿੱਧੀ ਕਰਕੇ ਵਿਖਾ ਲਾ।
ਰਾਤ ਦੀ।
ਹੂੰ।
US polo ਦੀ।
ਅੰਗਦ ਦੀ।
ਅੰਗਦ ਦੀ ਹੈ, ਸਾਈਜ਼ ਛੋਟਾ ਹੈ।
ਰਾਗ।
ਟੈਂਕੀ ਭਰ ਗਈ ਜੇ।
ਇੱਕ ਆ ਹੈ ਸ਼ਰਟ।
ਮੈਂ
ਗੁਰਨਾਜ ਬੈਗ ਖੋਲ ਕੇ, ਇਹ ਚ ਕੁਝ ਨਹੀਂ ਆਇਆ ਨਾ, ਕੁਝ ਨਹੀਂ ਆਇਆ।
ਕੁਰੀਅਰ ਚ ਗੁਰਨਾਜ ਆਇਆ।
ਹਾਂ ਆ ਇਹ ਕੀ ਬਣ ਗਿਆ?
ਗੁਰਨਾਜ ਕੁਰੀਅਰ ਚ ਆਇਆ। ਟੋਪੀ ਵਾਲੀ ਟੋਪੀ ਗੁਰਨਾਜ।
ਇਹ ਕੀ ਬਣ ਗਿਆ ਗੁਰਨਾਜ? ਇਹ ਵਾਲਾ ਟਾਈਟ ਹੈ।
ਪਿੱਛੇ ਤੇ ਠਾਂ ਨਹੀਂ ਤੂੰ ਕੀਤਾ ਹੜਿਆ ਸਾਰਾ।
ਉਹ ਮੈਂ ਕਿਹੜੀ ਨਾਨੀ ਦਾ ਦੋਤਾ ਹੈ, ਉਹ ਇੱਕੋ ਜਿਹੇ ਕੱਪੜੇ ਥੋੜੀ ਸਾਰੇ ਕਰਕੇ ਪਾਉਣੇ ਆ।
ਉਹ ਨਹੀਂ, ਠੀਕ ਹੈ, ਵਧੀਆ।
ਆ ਤੇ ਗਈ ਹੋਰ ਪਿੱਛੇ।
ਸਹੀ ਲੱਗਣ ਡਿਆ।
ਪੂਰਾ ਪੂਰਾ ਹੀ।
ਅੱਛਾ ਜੀ ਆਈ।
ਫਿਰ ਨਹੀਂ ਨਾ, ਫਿਰ ਇਹ ਉੱਤੋਂ ਦੀ ਪਾਉਣ ਵਾਲਾ ਨਾ, ਇਹਦੇ ਥੱਲਿਓਂ ਦੀ ਕੱਪੜੇ ਵੀ ਤੇ ਪੈਣੇ ਹੁੰਦੇ ਆ ਨਾ।
ਅਗਲੇ ਸਾਲ। ਆ ਜੇਬ ਹੈ ਸਾਈਡ ਤੇ।
ਜੇਬਾਂ ਨੇ ਦੋਵਾਂ ਪਾਸੇ।
ਆ ਬੜਾ ਚੌੜਾ ਜਿਹਾ ਇੱਥੋਂ।
ਉਹ ਜੇਬਾਂ ਹੀ ਪੁੱਠੀਆਂ ਨਹੀਂ, ਹੁਣ ਸਿੱਧੀਆਂ।
ਹੈ।
ਪੁੱਠੀਆਂ ਕਿੱਦਾਂ?
ਆ ਬਹੁਤਾ ਚੌੜਾ ਜਿਹਾ ਨੀ।
ਹਾਂ।
ਉਹ ਕਹਿੰਦੇ ਨੇ।
ਓ ਵੱਡੀ mamaa ਨੇ ਨਹੀਂ ਭੇਜਿਆ ਗੁਰਨਾਜ ਲਈ ਇਹ। ਓਏ ਹੋਏ, ਕਿੱਡਾ ਗੁਰਨਾਜ, ਕੀ ਹੋਇਆ? ਕੀ ਹੋਇਆ?
ਚਲ ਆ ਜਾ।
ਓਏ,
ਆਪਾ ਚੱਲ।
ਖੁਸ਼ ਹੋ ਗਿਆ ਇੰਨੇ ਜੀ।
ਬਹੁਤਾ
ਛੋਟਾ ਨਾ ਵਰਨ ਕਿਆ
ਹਾਂ, ਤੇ ਆ ਥੱਲੇ ਫੋਲਡ ਵੀ ਹੋਣਾ।
ਆ ਜਾ।
ਛੋਟਾ ਹੈ। ਉਹ ਕਹਿ ਰਹੀ ਮੇਰੇ ਕਿੱਥੇ ਆ, ਹੱਥ ਮਾਰ ਮਾਰ ਕੇ। ਲਓ, ਇਹ ਗੁਰਨਾਜ ਦਾ ਹੈ?
ਚਲੋ ਜੀ, ਏਦਾਂ ਕਰਕੇ, ਏਦਾਂ ਕਰਕੇ ਵਿਖਾਓ।
ਆ ਇਹ ਸਕੇਰੀ ਕਰੋ ਬਣ ਜਾਏਗਾ ਗੁਰਨਾਜ।
ਸਿੱਧੀ ਕਰਨਾ ਬਾਹਰ। ਚਲੋ ਜੀ।
ਇਹ ਕੀ ਹੈ? ਇਹ ਗੁਰਨਾਜ ਦਾ ਆਇਆ? ਨਹੀਂ ਪਸੰਦ ਆਇਆ ਇਹਨੂੰ, ਮੂੰਹ ਵੇਖੋ ਦਾ।
ਲਿਆ ਦੋ।
ਆ ਜਾਓ ਇੱਧਰ ਆ ਜਾਓ।
ਚਲ ਹਾਂ, ਪਾ ਕੇ ਵੇਖ।
ਨਹੀਂ ਪਸੰਦ ਆਇਆ, ਉਹ ਵਾਲਾ ਲੈਣ ਗਈ ਹੈ।
ਆ ਇੱਕ ਛੋਟਾ, ਇੱਕ ਵੱਡਾ।
ਆ ਸਹੀ ਹੈ।
ਹੈ ਬੜਾ ਮੋਟਾ ਮੋਟਾ।
ਨਹੀਂ ਪਸੰਦ ਆਇਆ ਸੀ।
ਤੂੰ ਹੀ ਫਿਰਦਾ ਉਹਨੂੰ।
ਤੇ ਕੋਈ ਨਹੀਂ, ਇਹਨੂੰ ਰੱਖ ਲਓ, ਐਕਸਚੇਂਜ ਹੈ। ਆਹ ਵਾਲਾ ਸਹੀ ਆ ਗਿਆ।
ਕੁੜੀ ਇਹ ਕੰਬਲ ਜਿਹੀ ਵਾਲੀ ਕੋਟੀ ਪਾਈ ਤੇ ਗੁਰਦੁਆਰੇ।
ਉਹ ਵੇਖੋ ਉੱਧਰ ਪੈਣ ਡਿਆ। ਉਹ ਕਾਕੇ ਨਹੀਂ ਹੈ ਤੁਹਾਡਾ।
ਰਾਜ ਕੀ ਕਰ ਲਿਆ?
ਮੂੰਗਫਲੀ ਖਾਧੀ ਜਾਣ ਡਈ ਹੈ।
ਉਹ ਖੋਲ ਦੇ ਵੀਰ ਜੀ, ਏਦਾਂ ਐ ਐ ਕਰਕੇ, ਐ ਕਰਕੇ ਖੋਲ ਦੋ।
ਆ ਗਈ, ਬਾਹਰ ਆ ਗਈ।
ਦੰਦੀਆਂ ਨਾ ਬੱਚੇ ਵੀ ਰੱਖ।
ਇਹ ਸਾਡੀ ਵੀ ਲੋਹੜੀ ਆਈ ਹੈ, ਹੈਨਾ?
ਹੋਰ।
ਸਾਡੀ ਵਾਰੀ ਵੀ ਆਈ ਹੈ। ਆਪਾਂ ਲੋਹੜੀ ਵਾਲੇ ਦਿਨ ਖੋਲਦੇ ਇਹਨਾਂ ਨੂੰ ਸਲਾਬੇ ਕਰਕੇ।
ਉਧਰ ਹੋਰ ਲੈ ਆਵਾਂਗੇ।
ਹਾਂ, ਉਹਨੇ ਦਿਨ ਨੂੰ ਸਲਾਬੀਆਂ ਜਾਣੀਆਂ ਹੁਣ। ਵੇਖੋ ਗਾਇਜ਼, ਇੱਧਰ ਚੱਲਣ ਦੀ ਹੈ ਜੀ ਲੋਹੜੀ ਵਾਲੀ ਪਾਰਟੀ ਐਡਵਾਂਸ।
ਐਡਵਾਂਸ।
ਇੱਧਰ ਲੋਹੜੀ ਪਹਿਲੇ ਮਨਾਉਣ ਲੱਗ ਪਏ ਸਾਡੇ ਜੀ।
ਵੇਖੋ ਦੋਸਤੋ, ਲੋਹੜੀ ਮਿਲੀ ਹੈ ਤੇ ਸਾਡੇ ਜੀ ਪਹਿਲਾਂ ਹੀ ਲੋਹੜੀ ਮਨਾਉਣ ਲੱਗ ਗਏ ਆ। ਸ਼ੁਰੂਆਤ ਤੇ ਵੈਸੇ ਅਸੀਂ ਆਪ ਹੀ ਕੀਤੀ ਸੀ ਸਾਰਿਆਂ ਨੂੰ ਲੋਹੜੀ ਪਹਿਲਾਂ ਹੀ ਐਡਵਾਂਸ 'ਚ ਦੇ ਕੇ। ਤੇ ਵੇਖੋ ਕਿਵੇਂ ਲੱਗੇ ਆ। ਰੋਟੀ ਨਹੀਂ ਖਾਣੀ ਤੁਸੀਂ?
ਖਾਵਾਂਗੇ।
ਟਾਈਮ ਦੇਖੋ, ਪੌਣੇ
ਸਾਨੂੰ ਐਡਵਾਂਸ ਚ ਵੇਖ ਕੇ ਤੇ ਇਹਨਾਂ ਨੂੰ ਛੇਤੀ ਲਿਆਤੀ, ਚੱਲ ਇਹ ਵੀ ਐਡਵਾਂਸ ਚ ਦੇ ਦੇਣੇ। ਮੈਂ ਲੋਹੜੀ ਹੈ ਕਦੋਂ ਹੈ?
13-14 ਤਰੀਕ ਨੂੰ ਹੋਣੀ ਹੈ ਲੋਹੜੀ।
ਰੱਬੀ ਆ।
13 ਦੀ ਹੁੰਦੀ ਮੇਰਾ।
ਡੈਡੀ ਵੀ ਛਕਣ ਦੇ। ਡੈਡੀ ਨੂੰ ਵੇਖੋ ਕਿੰਨੀ ਠੰਡ ਲੱਗਦੀ ਹੈ।
ਜਦ ਮੈਂ ਐਸੀ ਹੋ ਗਈ ਨਾ ਖਾ ਕੇ।
ਖਜੂਰਾਂ ਇੱਕ ਨੰਬਰ ਦੇ ਨਾਲ ਹੀ ਖਜੂਰ ਨਹੀਂ ਵੇਖੀ ਖਾ ਕੇ। ਹਾਂ, ਫਿਰ ਤੁਸੀਂ ਐਵੇਂ ਸਿਰ ਮਾਰ ਛੜਿਆ।
ਲਓ ਜੀ, ਜੇ ਕਿਸੇ ਨੇ ਖਾਣੀ ਹੋਵੇ ਖਜੂਰ ਆਹ ਬ੍ਰਾਂਡ ਦੀ ਖਾ ਲਓ।
ਤੁਹਾਡੀ ਹਾਂ ਚ
ਪਾਪਾ ਵੱਲੋਂ ਸਰਟੀਫਾਈਡ ਹੈ, ISI ਵੱਲੋਂ ਸਰਟੀਫਾਈਡ ਹੈ, ਪਾਪਾ ਵੱਲੋਂ ਸਰਟੀਫਾਈਡ ਗੱਡੀ
ਪਾਪਾ ISI ਹੈ
ਗਲਤੀਆਂ ਤੇ ਹੱਥ ਦੀਆਂ ਆਕੜ।
ਇੰਡੀਆ ਵਾਲਾ।
ਇੰਡੀਆ ਵਾਲਾ।
ਹਾਂ।
ਨਹੀਂ।
ਲਓ, ਤੁਸੀਂ ਵੀ ਟਰਾਈ ਕਰਕੇ ਵੇਖੋ।
ਖਜੂਰ ਖਾ ਲਓ।
ਉਹਨਾਂ ਨੇ ਰੋਟੀ ਖਾਣੀ ਹੈ, ਫਿਰ ਡਿੱਕ ਹੋ ਜਾਂਦਾ ਹੈ। ਤੁਸੀਂ ਤੇ ਉਦਾਂ ਹੀ ਕਮਲਿਆਂ ਵਾਂਗੂ ਪਹਿਲਾਂ ਮੂੰਗਫਲੀ ਖਾਣ ਦੇ, ਪਹਿਲਾਂ ਰੋਟੀ ਖਾਂਦੇ।
ਗੁਰਨਾਜ਼ ਵੱਲ ਵੇਖੋ, ਗੁਰਨਾਜ਼ ਪਤਾ ਕੀ ਕਰਦਾ?
ਹੁਣ ਰੋਟੀਆਂ ਹੀ ਖਾਈ ਦੀਆਂ ਨੇ।
ਹਾਂ,
ਮਾਂ ਮਾਂ ਲੋਹੜੀ ਆਈ ਹੈ।
ਗੁਰਨਾਜ਼ ਪਤਾ ਕੀ ਕਰਦਾ? ਆਹ ਵੇਖੋ, ਦੰਦੀਆਂ ਨਾਲ ਵੱਢ ਵੱਢ ਕੇ ਨਾਨੀ ਮੰਮਾ ਨੂੰ ਦੇਣ ਡਿਆ ਮੂੰਗਫਲੀ। ਲੈ, ਦੰਦੀਆਂ ਨਾਲ ਵੱਢ ਵੱਢ ਕੇ ਨਾ ਉਹਨੂੰ ਦੋ ਪੀਸ ਕਰ ਕਰਕੇ ਰੱਖ ਲੈਂਦਾ, ਪਤਾ ਨਹੀਂ ਅੰਦਰ ਕੁਝ ਜਾਂਦਾ ਵੀ ਹੈ ਕਿ ਨਹੀਂ। ਉਹ ਵੇਖੋ, ਉਹ ਵੇਖੋ, ਉਹ ਵੇਖੋ, ਆ ਆ ਵੇਖੋ, ਆ ਮੂੰਗਫਲੀਆਂ ਸਾਰੀਆਂ ਬਾਹਰ ਹੀ ਪਈਆਂ।
ਇਹ ਵਰਤਾਵਾ ਸਾਡਾ। ਸਾਰਿਆਂ ਨੂੰ ਮਿੰਟ ਚ ਮਿੰਟੀ ਵਾਲੀ ਚੀਜ਼ ਦਿੰਦਾ।
ਆ ਵੇਖਿਓ, ਆ ਖੁੱਲੀ ਹੈ ਇੱਕ ਵਿਚਾਰੀ, ਉਹ ਨਿਕਲ ਗਈ। ਉਹ ਆਈ ਸਿੱਕੜ ਉੱਤਲਾ ਦੂਜਾ ਲਾਉਣ ਲੱਗਿਆ, ਇੱਕ ਖਿਲਾਰ ਲੈਣੀ। ਚਲੋ ਜੀ, ਉਹ ਵੀ ਦੇ ਦਿਓ।
ਖਾਓ ਖਾਓ, ਤੁਸੀਂ ਖਾਓ।
ਚਲੋ।
ਉਹ ਡੇਗੀ ਥੱਲੇ।
ਖੋਲੋ ਖੋਲੋ।
ਵੇਖਿਓ ਖੁੱਲਦੀ ਹੁਣ, ਵੇਖਿਓ ਖੁੱਲਦੀ।
ਰੱਚ ਕਰਕੇ ਤੋੜ।
ਇਹਨੂੰ ਕੜਚ ਕੜਚ ਕਰਕੇ ਤੋੜਨ ਦਾ ਹੀ ਮਜ਼ਾ ਆਉਂਦਾ। ਆਪ ਅਸੀਂ ਦਈਏ ਨਾ, ਉਹ ਨਹੀਂ ਖਾਂਦੀ,
ਨਹੀਂ, ਇਹਨੂੰ ਪਤਾ ਕਰੱਚ ਹੋ ਗਈ ਹੈ, ਟੁੱਟ ਗਈ ਤੇ ਉਦੋਂ ਹੀ ਮੂੰਹ ਚ ਕੱਢ ਲੈਂਦੀ। ਸਮਝ ਇਹਨੂੰ ਸਾਰੀ ਹੈ।
ਉਹ ਦੇਖਦੀ ਨਹੀਂ ਹੈ ਸਾਨੂੰ। ਉਹ ਨਿਕਲ ਆਈ, ਨਿਕਲ ਆਈ ਵੀਰ ਜੀ, ਨਿਕਲ ਆਈ।
ਕੰਪਿਊਟਰ ਹੈ, ਕੰਪਿਊਟਰ ਹੈ।
ਆ ਖਾਓ ਖਾਓ। ਆ ਮੈਂ ਖਾਣ ਦਿਆਂ।
ਲੈ ਲੈ, ਤੈਨੂੰ ਦੇਣ ਦੀ। ਓਏ, ਜੂੜੀਆਂ ਵੇਖਾਂ ਨੀ ਕਿੱਧਰ ਨੂੰ ਚਲ ਗਈਆਂ।
ਆ ਆਪ ਵੀ ਖਾ ਲਈ ਦੀ ਹੁੰਦੀ ਏ।
ਅੰਗਾ
ਏਦਾਂ ਨਹੀਂ ਖਾਣੀ ਉਹਨਾਂ, ਉਹਨਾਂ ਆਪੇ ਕੱਢ ਕੇ ਖਾਣੀ।
ਅੰਗਾ ਨੂੰ ਹੀ ਭੁੱਖਿਆ ਰਹਿਣ ਦਿੰਦੀ।
ਨਾ ਤੂੰ ਧੋਣ ਤੋਂ ਗਿੱਚੀ ਤੋਂ ਫੜ ਕੇ ਹੋਣ ਡਿਆ ਉਹਨੂੰ।
ਨਾ ਲੈ ਲੋ। ਆ ਆ ਨਾ ਜੀ, ਮੇਰੇ ਵਾਂਗੂ ਕਰੋ ਆ।
ਹੈ ਐ ਜ਼ਬਰਦਸਤੀ ਨਹੀਂ ਕਰੀਦੀ, ਉਹਦੇ ਵੱਜੇਗਾ ਕਿਤੇ।
ਉਹ ਗਾਡੀ ਛੜੀ।
ਤੇ ਉਹਨ ਖਾਣੀ ਨਹੀਂ ਏਦਾਂ, ਆਪੇ ਕੱਢ ਕੇ ਖਾਣ ਦੇ ਵੇਖ।
ਇਹ ਚੂਹਾ ਰੱਖਿਆ ਹੈ, ਖਰਗੋਸ਼, ਖਰਗੋਸ਼ ਸਾਡਾ।
ਮੈਂ ਨਹੀਂ ਖਾਣੀ ਨਾ।
ਨਹੀਂ, ਉਹ ਨਟ ਕਰੈਕਰ ਨਹੀਂ ਹੁੰਦਾ,
ਅੱਡ ਮੂੰਹ, ਮੂੰਹ ਅੱਡ।
ਇਹ ਨਟ ਕਰੈਕਰ ਹੈ ਸਾਡਾ।
ਹਾਂ, ਪਾ ਦੋ, ਪਾ ਦੋ, ਪਾ ਦੋ, ਪਾ ਦੋ, ਪਾ ਦੋ। ਅੱਗੇ ਕਰ। ਹਾਂ ਹਾਂ।
ਆ ਨਾ ਆਪਣੀਆਂ ਹੀ ਖਾਣਾ।
ਚਲੋ, ਆਪਾਂ ਤੇ ਪਹਿਲਾਂ ਪ੍ਰਸ਼ਾਦਾ ਛਕਾਂਗੇ,
ਖਾਓ ਖਾਓ, ਰੋਟੀ ਖਾਓ।
ਫੇਰ ਇੱਧਰ ਆਵਾਂਗੇ। ਇਹਨਾਂ ਨੇ ਵੀ ਨਹੀਂ, ਗੁਰਨਾਜ ਨੇ ਵੀ ਨਹੀਂ ਖਾਣੀ ਰੋਟੀ, ਤੁਸੀਂ ਮੂੰਗਫਲੀ ਪਹਿਲਾਂ ਛੇੜ ਪਾ ਲਈ।
ਪਾਣੀ ਤਾਂ ਨਹੀਂ ਧਰਿਆ ਜੀ।
ਕਰਦੇ ਕੁਛ। ਇੱਕ ਮਿੰਟ, ਇੱਕ ਮਿੰਟ।
ਚਲੋ ਵੇਖਦੇ ਕੌਣ ਪਾਉਂਦਾ। ਏਦਾਂ ਥੋੜੀ ਹੁੰਦਾ। ਉਹ ਨਹੀਂ ਪਿਆ, ਉਹ ਪੈ ਗਿਆ ਅੰਗਦ ਦਾ।
ਦੰਦ ਨੂੰ ਵੱਜ ਕੇ ਬਾਹਰ ਆ ਗਿਆ।
ਅੰਗਦ ਦਾ ਫੇਰ ਪੈ ਗਿਆ, ਪਾਪਾ ਦਾ ਨਹੀਂ ਪੈਣ ਡਿਆ। ਪਾਪਾ ਤੇ ਚੀਟਿੰਗ ਹੈ, ਉੱਪਰ ਨੂੰ ਸੁੱਟ ਕੇ ਪਾਉਣਾ।
ਵੇਖੋ ਯਾਰ, ਸਿੱਧੀ ਗੱਲ।
ਏਦਾਂ ਹੀ ਪੈ ਜਾਂਦਾ,
ਏਦਾਂ ਤੇ ਪੈ ਹੀ ਜਾਂਦਾ।
ਇੰਜ ਪੈਂਦਾ,
ਉਹ
ਏਦਾਂ ਵੀ ਵਧੀਆ ਪੈ ਜਾਂਦਾ।
ਏਦਾਂ ਹੀ ਵਧੀਆ ਪੈਂਦਾ।
ਨਹੀਂ, ਤੁਸੀਂ ਖਾਣ ਦੇ ਕਿ ਖਿਲਾਰਨ ਦੇ? ਆਵੇ ਥੱਲੇ ਕੀ ਬਣਾਇਆ।
ਇਹ ਕਮਲਿਆਂ ਦਾ ਟੱਬਰ।
ਟੱਬ ਵਿੱਚ ਢੋਲ ਤੇ ਆਦਿਆ ਅੰਬਰੇਲਾ ਗਿਆਨ ਸਟਾਈਲ ਆ।
ਚਲੋ ਕਮਲ ਕਦਾਉਂਦੇ ਰਹੋ, ਆਪਾਂ ਚੱਲੇ ਆ ਰੋਟੀ ਖਾਣ।
ਆਪਣੇ ਇੱਥੇ।
ਸੋ ਦੋਸਤੋ, ਇਹ ਤੇ ਲੱਗੇ ਹੋਏ ਨੇ ਆਪਣੀ ਮੂੰਗਫਲੀ ਦੇ ਵਿੱਚ, ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਗੇ। ਆਪਾਂ ਨੂੰ ਤੇ ਲੱਗੀ ਹੈ ਭੁੱਖ, ਆਪਾਂ ਤੇ ਪਹਿਲਾਂ ਪ੍ਰਸ਼ਾਦਾ ਛਕਾਂਗੇ, ਨਹੀਂ ਤੇ ਫਿਰ ਰੋਟੀ ਨਹੀਂ ਖਾਧੀ ਜਾਣੀ ਹੈ ਨਾ ਮੂੰਗਫਲੀ ਤੋਂ ਬਾਅਦ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।